ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਹੋਵੈ ਸਿਫਤ ਖਸਮ ਦੀ। ਨੂਰ ਅਰਸੋਂ ਕੁਰਸੋਂ ਝਟੀਐ, ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦਾ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ। ਸਤਨਾਮ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਮਾਇਆ ਮਮਤਾ ਮੋਹਣੀ, ਜਿਨ ਵਿਣ ਦੰਤਾ ਜਗ ਖਾਇਆ। ਮਨ ਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸਚ ਨਾਮ ਚਿਤ ਲਾਇਆ। ਮਾਇਆ ਮਮਤਾ ਮੋਹਣੀ, ਜਿਨ ਵਿਣ ਦੰਤਾ ਜਗ ਖਾਇਆ। ਮਨ ਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸਚ ਨਾਮ ਚਿਤ ਲਾਇਆ। ਬਿਨ ਨਾਵੈ ਜਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਧੰਦਾ ਕਰਤਿਆਂ ਨੇ ਫਲ ਜਨਮ ਗਵਾਇਆ, ਸੁਖ ਦਾਤਾ ਮਨ ਨ ਵਸਾਇਆ। ਨਾਨਕ ਨਾਮ ਤਿਨਾ ਕਉ ਮਿਲਿਆ, ਜਿਨ ਕਉ ਧੁਰ ਲਿਖ ਪਾਇਆ। ਮਹੱਲਾ ਤੀਜਾ। ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ, ਮਨ ਮੁਖਾਂ ਸਾਧ ਨ ਪਾਇਆ। ਜਿਉ ਕਸਤੂਰੀ ਮਿਰਗ ਨ ਜਾਣੈ, ਭ੍ਰਮ ਦਾ ਭਰਮ ਭੁਲਾਇਆ। ਅੰਮ੍ਰਿਤ ਤਜ ਬਿਖ ਸੰਗ੍ਰਹਿ, ਕਰਤੈ ਆਪ ਖੁਆਇਆ।
ਗੁਰਮੁਖ ਵਿਰਲੇ ਸੋਝੀ ਪਈ, ਤਿਨਾ ਅੰਦਰ ਬ੍ਰਹਮ ਦਿਖਾਇਆ। ਤਨ ਮਨ ਸ਼ੀਤਲ ਹੋਇਆ, ਰਸਨਾ ਹਰ ਸਾਦ ਆਇਆ। ਸ਼ਬਦੇ ਹੀ ਨਾਉ ਉਪਜੈ, ਸ਼ਬਦੇ ਮੇਲ ਮਿਲਾਇਆ। ਬਿਨ ਸ਼ਬਦ ਸਭ ਜਗ ਬਉਰਾਨਾ, ਬਿਰਥਾ ਜਨਮ ਗਵਾਇਆ। ਅੰਮ੍ਰਿਤ ਏਕੋ ਸ਼ਬਦ ਹੈ, ਨਾਨਕ ਗੁਰਮੁਖ ਪਾਇਆ। ਪੌੜੀ ਸੋ ਹਰਿ ਪੁਰਖ ਅਗੰਮ ਹੈ, ਕਹੋ ਕਿਤ ਬਿਧ ਪਾਈਐ। ਤਿਸ ਰੂਪ ਨ ਰੇਖ ਅਦ੍ਰਿਸ਼ਟ, ਕਹੋ ਜਨ ਕਿਉ ਧਿਆਈਐ। ਨਿਰੰਕਾਰ ਨਿਰੰਜਨ ਹਰਿ ਅਗੰਮ, ਕਿਆ ਕਹਿ ਗੁਣ ਗਾਈਐ। ਜਿਸ ਆਪ ਬੁਝਾਏ ਆਪ, ਸੋ ਹਰਿ ਮਾਰਗ ਪਾਈਐ। ਗੁਰ ਪੂਰੈ ਵੇਖਾਲਿਆ, ਗੁਰ ਸੇਵਾ ਪਾਈਐ। ਜਿਸ ਆਪ ਬੁਝਾਏ ਆਪ, ਸੋ ਹਰਿ ਮਾਰਗ ਪਾਈਐ। ਗੁਰ ਪੂਰੈ ਵੇਖਾਲਿਆ, ਗੁਰ ਸੇਵਾ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹਲਾ ਤੀਜਾ। ਮਾਇਆ ਮਮਤਾ ਮੋਹਣੀ, ਜਿਨ ਵਿਣ ਦੰਤਾ ਜਗ ਖਾਇਆ। ਮਨਮੁਖ ਖਾਦੇ ਗੁਰਮੁਖ ਉਬਰੇ, ਜਿਨੀ ਸਚ ਨਾਮ ਚਿਤ ਲਾਇਆ। ਗੁਰੂ ਪਿਆਰ ਵਾਲਿਓ, ਅੱਜ ਦਾ ਪਾਵਨ ਮੁਖਵਾਕ ਸੋਢੀ ਸੁਲਤਾਨ ਗੁਰੂ ਰਾਮਦਾਸ ਪਿਤਾ ਜੀ ਦੀ ਬਖਸ਼ਿਸ਼ ਕੀਤੀ ਹੋਈ ਸੋਰਠ ਕੀ ਵਾਰ ਦੇ ਅੰਦਰ ਸ਼ਲੋਕ ਗੁਰੂ ਅਮਰਦਾਸ ਪਿਤਾ ਜੀ ਦੇ ਪੌੜੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਪਾਵਨ ਅੰਗ ਛੇ ਸੌ ਤਰਤਾਲੀ ਅਤੇ ਚੌਤਾਲੀ ਉੱਤੇ ਸੁਭਾਏਮਾਨ ਹੈ। ਅੱਜ ਗੁਰੂ ਕੇ ਪਿਆਰੇ ਉਹ ਪਾਵਨ ਦਿਨ, ਇਹ ਜਿਹੜੀ ਰਾਤ ਚੱਲ ਰਹੀ ਹੈ, ਅੰਮ੍ਰਿਤ ਵੇਲਾ ਹੁਣ ਹੋਇਆ ਹੈ। ਇਸ ਰਾਤ ਨੂੰ ਕਲਗੀਧਰ ਪਿਤਾ ਪੰਜਾਂ ਸਿੰਘਾਂ ਦਾ, ਪੰਜਾਂ ਪਿਆਰਿਆਂ ਦੇ ਹੁਕਮ ਮੰਨ ਕੇ ਚਮਕੌਰ ਦੀ ਗੜੀ ਨੂੰ ਛੱਡਣ ਦੀ ਤਿਆਰੀ ਕਰਦੇ ਨੇ। ਆਪਣੀ ਕਲਗੀ ਭਾਈ ਸੰਗਤ ਸਿੰਘ ਨੂੰ ਦੇ ਦਿੰਦੇ ਨੇ। ਨਾ ਜੋੜਾ ਲੈਂਦੇ ਪੈਰਾਂ ਦੇ ਵਿੱਚ, ਨਾ ਘੋੜਾ ਲੈਂਦੇ, ਨੰਗੇ ਪੈਰ ਤੁਰਦੇ ਨੇ। ਕਿਤੇ ਕਿਸੇ ਸਿੱਖ ਦੇ ਸ਼ੀਸ਼ ਤੇ ਸਤਿਗੁਰ ਦੇ ਜੋੜਾ ਨਾ ਲੱਗ ਜਾਏ। ਇੰਨਾ ਕੁ ਅਦਬ, ਇੰਨਾ ਕੁ ਸਤਕਾਰ ਗੁਰੂ ਕੇ ਸਿੱਖ ਦੇ ਕੇਸਾਂ ਦਾ। ਭਾਈ ਦਇਆ ਸਿੰਘ ਕਹਿੰਦੇ ਵੀ ਸਤਿਗੁਰੂ ਤੁਹਾਡੇ ਲਾਲਾ ਦੇ ਉੱਤੇ ਕਫਨ ਪਾ ਦਈਏ, ਕਮਰ ਕਸਾਈ ਪਾ ਦਈਏ। ਸਤਿਗੁਰੂ ਕਹਿੰਦੇ ਨਹੀਂ, ਜੇ ਪਾਉਣਾ ਤੇ ਸਾਰੇ ਸਿੰਘਾਂ ਤੇ ਪਾਓ, ਨਹੀਂ ਤਾਂ ਮੇਰੇ ਪੁੱਤਰਾਂ ਤੇ ਵੀ ਨਹੀਂ। ਉਹ ਕਲਗੀਧਰ ਪਾਤਸ਼ਾਹ ਜਿਹੜੇ ਕਿਸੇ ਦੇ ਉੱਤੇ ਤੀਰ ਚਲਾਉਂਦੇ ਸਨ ਤੇ ਅੱਗੇ ਸੋਨਾ ਲੱਗਿਆ ਹੁੰਦਾ ਸੀ ਵੀ ਕੋਈ ਜ਼ਖਮੀ ਹੋਵੇ ਤੇ ਇਲਾਜ ਕਰ ਲਏ, ਕੋਈ ਪੂਰਾ ਹੋ ਜਾਏ, ਉਸ ਦਾ ਅੰਤਿਮ ਸੰਸਕਾਰ ਹੋ ਜਾਏ, ਉਸ ਮਾਲਕ ਦੇ ਦੋਵਾਂ ਪੁੱਤਰਾਂ ਦੇ ਉੱਤੇ ਕੋਈ ਕਫਨ ਨਹੀਂ। ਅੱਜ ਦਾ ਅੱਜ ਦੀ ਰਾਤ ਦਾ ਉਹ ਵਿਖੜਾ ਪੈਂਦਾ ਜਦੋਂ ਸਤਿਗੁਰੂ ਤੁਰਦੇ ਨੇ ਤਾੜੀ ਮਾਰ ਕੇ ਕਿ ਪੀਰੇ ਹਿੰਦ ਮੇਰਾ ਵਧ ਕੇ ਹਿੰਦ ਦਾ ਪੀਰ ਜਾ ਰਿਹਾ ਹੈ, ਹਿੰਮਤ ਹੈ ਰੋਕ ਸਕਦੇ ਹੋ ਤਾਂ ਰੋਕ ਲਵੋ। ਮਾਛੀ ਵੱਲ ਨੂੰ ਤੁਰਦੇ ਤੇ ਮਾਛੀਵਾੜੇ ਦੇ ਜੰਗਲ ਵੱਲੋਂ ਭਾਈ ਦਇਆ ਸਿੰਘ, ਭਾਈ ਧਰਮ ਤੇ ਭਾਈ ਮਾਨ ਸਿੰਘ ਵੱਖ-ਵੱਖ ਦਿਸ਼ਾਵਾਂ ਤੇ ਤੁਰਦੇ ਨੇ। ਭਾਈ ਸੰਗਤ ਸਿੰਘ ਤੇ ਭਾਈ ਸੰਤ ਸਿੰਘ ਚਮਕੌਰ ਦੀ ਗੜੀ ਵਿੱਚ ਰਹਿ ਜਾਂਦੇ ਨੇ। ਇਹ ਜਿਹੜਾ ਦਿਨ ਆਰੰਭ ਹੋਵੇਗਾ, ਇਸ ਦਿਨ ਵਿੱਚ ਇਹਨਾਂ ਦੋਵਾਂ ਸਿੰਘਾਂ ਨੇ ਜੰਮ ਕੇ ਜੂਝਣਾ ਤੇ ਸ਼ਹਾਦਤ ਦੇ ਜਾਮ ਪੀਣੇ ਨੇ, ਜਿਹੜਾ ਇਹ ਦਿਨ ਚੜ੍ਹਨਾ ਹੈ। ਦੂਜੇ ਪਾਸੇ ਸਤਿਗੁਰ ਦੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਇਹ ਰਾਤ ਜਿਹੜੀ ਚੱਲ ਰਹੀ ਹੈ ਗੰਗੂ ਦੇ ਘਰ ਦੇ ਵਿੱਚ ਗੁਜ਼ਾਰਦੇ ਨੇ। ਤਾਂ ਹੀ ਸਤਿਗੁਰ ਨੇ ਦੋਵਾਂ ਹੀ ਗੱਲਾਂ ਕੀਤੀਆਂ ਵੀ ਜਿਹੜੇ ਗੁਰਮੁਖ ਨੇ ਉੱਭਰ ਗਏ, ਸੱਚੇ ਨਾਮ ਨਾਲ ਜੁੜੇ ਹੋਏ, ਉਹਨਾਂ ਨੇ ਆਪਣੇ ਜੀਵਨ ਨੂੰ ਸਵਾਰ ਲਿਆ ਭਾਈ ਸੰਤ ਸਿੰਘ, ਭਾਈ ਸੰਗਤ ਸਿੰਘ ਨੇ। ਪਰ ਮਨਮੁਖ ਭਾਈ ਗੰਗੂ ਵਰਗੇ ਉਹ ਡੁੱਬ ਗਏ, ਇਸ ਮਾਇਆ ਨੇ ਉਹਨਾਂ ਨੂੰ ਨਿਗਲ ਲਿਆ। ਸਤਿਗੁਰ ਸਾਡੇ ਤੇ ਮਿਹਰ ਕਰਨ, ਇਹਨਾਂ ਵਿਖੜਿਆਂ ਰਾਹਾਂ ਦੇ ਵਿੱਚ ਸਤਿਗੁਰ ਸਾਡੇ ਤੇ ਵੀ ਮਿਹਰ ਕਰਨ ਕਿ ਦਾਤਾਰ ਦੀ ਇਹ ਸਿੱਖੀ ਨੂੰ ਅਸੀਂ ਸੰਭਾਲ ਸਕੀਏ। ਸਤਿਗੁਰ ਸਭਨਾਂ ਨੂੰ ਨਾਮ ਸੇਵਾ ਸਿਮਰਨ ਬਖਸ਼ ਕੇ ਨਿਵਾਜਣ, ਸਭਨਾਂ ਦਾ ਆਵਿਆ ਗਾਵਿਆ ਸੇਵਾ ਆਪਣੇ ਦਰ ਤੇ ਪ੍ਰਵਾਨ ਕਰਨ ਜੀ। ਇਹਨਾਂ ਮਹਾਨ ਸ਼ਹੀਦਾਂ ਨੂੰ ਨਿਤ ਯਾਦ ਕਰੀਏ ਤੇ ਉਹਨਾਂ ਦੀ ਯਾਦ ਵਿੱਚ ਜੁੜ ਕੇ ਗੁਰੂ ਗੁਰੂ ਜਪ ਕੇ ਗੁਰੂ ਦੇ ਦਰ ਤੇ ਅਸੀਂ ਵੀ ਪ੍ਰਵਾਨੇ ਜਾਈਏ। ਸਤਿਗੁਰ ਸਭਨਾਂ ਤੇ ਮਿਹਰ ਕਰਨ ਜੀ। ਹੋਈਆਂ ਭੁੱਲਾਂ ਦੇ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।